ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਤੇ ਆਪਾਂ ਨੇ ਗੱਲ ਕਲੀਅਰ ਕਰਨਾ ਚਾਹੁੰਦੇ ਸੀ ਵੀ ਆ ਜੋ ਵੀ ਬਟਾਲੇ ਦੇ ਵਿੱਚ ਕਤਲ ਹੋਇਆ, ਠੀਕ ਆ, ਕਰਨ ਵੀਰ ਦਾ, ਸਾਡੇ ਟਾਰਗੇਟ ਸਿਰਫ ਕਰਨ ਹੀ, ਨਾ ਸਾਨੂੰ ਪਤਾ ਸੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਹਨੇਰੇ ਕਰਕੇ ਪਤਾ ਲੱਗਾ। ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾਉਂਦਾ ਵਾ, ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾਉਂਦਾ ਵਾ, ਠੀਕ ਆ। ਬੜੇ ਲੰਡੂ ਜਿਹੇ ਵੀਡੀਓ ਤੇ ਵੀਡੀਓ ਪਾਈ ਜਾਂਦੇ ਆ, ਨਾ ਕਿਸੇ ਨੂੰ ਗੱਲ ਦਾ ਪਤਾ, ਨਾ ਕਿਸੇ ਨੂੰ ਬਾਤ ਦਾ ਪਤਾ। ਕੋਈ ਕਹਿੰਦਾ ਪਹਿਲਾਂ ਕਦੀ ਇਹ ਜਵਾਕ ਮਾਰਨ ਦੇ, ਕਦੀ ਬੁੱਢੀ ਮਾਰਨ ਦੇ, ਠੀਕ ਆ। ਰਹੀ ਇਹ ਗੱਲ ਜਵਾਕ ਦੀ, ਤੇ ਜਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ, ਠੀਕ ਆ। ਨਾ ਡੋਨੀ ਵੀਰ ਨੂੰ ਪਤਾ ਸੀ ਤੇ ਨਾ ਸਾਨੂੰ ਪਤਾ ਸੀ, ਸਾਡੇ ਕਿਸੇ ਨੂੰ ਵੀ ਨਹੀਂ ਪਤਾ। ਉਹ ਅਮਰ ਦਾ ਆਪਣਾ ਇੱਕ ਰੌਲਾ ਚੱਲਦਾ ਸੀ ਅਲੱਗ ਤੋਂ, ਠੀਕ ਆ, ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ, ਠੀਕ ਆ। ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ, ਬਾਅਦ ਚ ਦੱਸਿਆ ਉਹਨੇ ਕਿ ਆਹ ਕੰਮ ਹੋ ਗਿਆ, ਠੀਕ ਆ। ਤੇ ਬਾਕੀ ਰਹੀ ਗੱਲ ਜੱਗੂ ਦੀ ਮਾਤਾ ਦੀ, ਇਹ ਕਦੀ ਕਿਸੇ ਤੋਂ ਫਰੌਤੀ ਮੰਗਦੀ ਆ, ਕਦੀ ਕਿਸੇ ਨੂੰ ਫੋਨ ਲਾਉਂਦੀ ਆ, ਠੀਕ ਆ। ਸਾਡੇ ਲਾਗੇ ਦੀ ਗੱਲ ਆ, ਇਹਨੇ ਇੱਕ ਮੁੰਡੇ ਨੂੰ ਫੋਨ ਲਾਇਆ, ਠੀਕ ਆ, ਵੀਹ ਲੱਖ ਦਾ। ਵੀਡੀਓ ਕਾਲ ਲਾਈ ਇਹਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ, ਤੇਤੋਂ ਵੀਹ ਲੱਖ ਰੁਪਏ ਲੈਣਾ ਵਾ। ਉਹਦੇ ਘਰ ਇਹਨੇ ਮੁੰਡੇ ਵੀ ਭੇਜੇ। ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ, ਉਹ ਬੰਦਾ ਹੋਰ ਅਫਸਰਾਂ ਕੋਲ ਵੀ ਗਿਆ, ਉਹਦੀ ਕੋਈ ਸੁਣਵਾਈ ਨਹੀਂ ਹੋਈ ਅੱਗਿਓਂ, ਠੀਕ ਆ, ਕਿਉਂਕਿ ਜੱਗੂ ਦੀ ਹੈਗੀ ਪੁਲਿਸ 'ਚ ਵਧੀਆ ਸੈਟਿੰਗ, ਵਧੀਆ ਪੁਲਿਸ ਦਾ ਟੌਟ ਆ, ਪੂਰੀ ਓਕੇ ਰਿਪੋਰਟ ਦੀ ਉਹਨਾਂ ਦਾ। ਬਾਕੀ ਜਿਹੜੇ ਵੀਰ ਇੰਸਟਾਗ੍ਰਾਮ ਫੇਸਬੁੱਕ ਤੇ ਬੋਲਣ ਡੇ ਆ, ਵੀਡੀਓ ਪਾਉਣ ਡੇ ਆ, ਵੀਰੇ ਤੁਸੀਂ ਹੈਗੇ ਜੇ ਹੋਰ ਜ਼ਿਲ੍ਹਿਆਂ ਦੇ, ਹੋਰ ਸ਼ਹਿਰਾਂ ਦੇ। ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ, ਠੀਕ ਆ, ਪਰ ਇੱਕ ਵਾਰੀ ਇਹਦੇ ਹਲਕੇ 'ਚ ਆ ਕੇ ਇਹਦਾ ਵਕਾਰ ਤੇ ਪਤਾ ਕਰੋ ਵੀ ਇਹਦਾ ਕੀ ਹੀ ਤੇ ਕੀ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ, ਪੁਲਿਸ ਨੂੰ ਵੀ ਸਾਰਾ ਕੁਝ ਪਤਾ ਇਹਦੇ ਬਾਰੇ। ਬਾਕੀ ਗੁਰਦਾਸਪੁਰ ਦੇ ਵਿੱਚ, ਕਾਦੀਆਂ ਦੇ ਵਿੱਚ, ਬਟਾਲੇ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਲੋਕ ਖੁਸ਼ ਵਾ। ਅਸੀਂ ਫਿਰ ਵੀ ਮੰਨਦੇ ਹਾਂ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ, ਕਿਸੇ ਦੀ ਮਾਂ ਨਹੀਂ ਮਰਨੀ ਚਾਹੀਦੀ। ਤੇ ਬਾਕੀ ਜਦੋਂ ਜੱਗੂ ਦੀ ਮਾਤਾ ਨੇ ਸ਼ੁਭਮ ਨਾਲ ਰਲ ਕੇ ਜੱਗੂ ਦੀ ਜਨਾਨੀ ਮਾਰੀ ਆ, ਪਹਿਲਾਂ ਇਹਨਾਂ ਗਲ ਘੁੱਟਿਆ, ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾਤ ਦੇ ਸਾਢੇ ਨੌ ਵਜੇ ਸੰਸਕਾਰ ਕਰਤਾ। ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ? ਕਿਹਨੂੰ ਨਹੀਂ ਪਤਾ ਗੱਲ ਦਾ? ਉਦੋਂ ਕਿਉਂ ਨਹੀਂ ਕਿਸੇ ਨੇ ਆਵਾਜ਼ ਚੁੱਕੀ? ਜੇ ਭਰਾ ਤੁਸੀਂ ਐਡੇ ਸੱਚੇ ਜੇ ਤੇ ਉਹ ਵੀ ਬੋਲਦੇ ਨਾ ਉਦੋਂ, ਉਹ ਵੀ ਗੱਲ ਚੁੱਕਦੇ ਨਾ। ਕੀ ਗੱਲ, ਉਹ ਕਿਸੇ ਦੀ ਧੀ ਨਹੀਂ? ਗੱਲ ਇਹ ਸੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਸੀ, ਕੱਲੀ ਕੱਲੀ ਉਹ ਕੁੜੀ ਸੀ, ਠੀਕ ਆ, ਤੇ ਇਹ ਇੱਕ ਗੈਂਗਸਟਰ ਦੀ ਮਾਂ ਵਾ। ਇਹ ਜ਼ਿਆਦਾ ਹੁਆ ਹੋ ਗਈ ਆ ਤੇ ਉਹ ਕਿਸੇ ਦੀ ਧੀ ਨਹੀਂ ਸੀ ਬਾਕੀ।